ਚੱਲ ਜਾ, ਹੋ ਜਾ ਸ਼ੁਰੂ।
ਆ ਜਾ, ਆ ਜਾ, ਬਣ ਗਈ ਵੀਡੀਓ, ਆ
ਜਾਓ ਯਾਰ।
ਨਾ ਬਣਾਓ।
ਜਾ। ਘਰਾਂ ਪ੍ਰੈਕਟਿਸ ਕਰਾਉਂਗਾ।
ਚੱਲ।
ਓਏ ਸਾਡਾ ਹੱਥ ਹੀ ਨਹੀਂ ਖਲੋਂਦਾ, ਓਏ ਸਾਡਾ ਹੱਥ ਹੀ ਨਹੀਂ ਖਲੋਂਦਾ ਪਿਆ। ਹਾਂਜੀ, ਅਸਲਾਮ ਅਲੈਕਮ ਦੋਸਤੋ, ਕੀ ਹਾਲ ਚਾਲ, ਠੀਕ ਠਾਕ ਹੋ? ਅੱਜ ਤੁਹਾਡੇ ਅਸੀਂ ਆਏ ਆ ਇਟਲੀ ਦੇ ਕੰਮ ਕਰਨੇ ਆ ਤੇ ਮਾਲਟੇ ਦਾ ਅੱਜ ਤੁਹਾਨੂੰ ਦੱਸਨੇ ਆ ਮਾਲਟੇ ਦਾ ਕੰਮ ਕਿਸ ਤਰ੍ਹਾਂ ਇਟਲੀ 'ਚ ਕੀਤਾ ਜਾਂਦਾ। ਸਹੀ ਹੈ। ਇਹ ਵੇਖ ਰਹੇ ਹੋ ਸੰਤਰੇ ਕਿੱਡੇ ਸੋਹਣੇ। ਇਹ ਹੀ ਅੱਜ ਅਸਾਂ ਮਾਲਟੇ ਦਾ ਕੰਮ ਕਰਨਾ। ਅੱਜ ਸਵੇਰ ਆਏ ਆ, ਇਨਸ਼ਾਅੱਲਾ ਅੱਜ ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰਨੀ ਹੈ ਕਿਵੇਂ ਕੰਮ ਹੁੰਦਾ, ਕਿਵੇਂ ਕਰੀਦਾ, ਬੀਨਜ਼ਾਂ ਦਾ ਕੰਮ ਕਰੀਦਾ ਇੱਥੇ ਸਾਰਾ ਦਿਨ। ਸਹੀ ਹੈ। ਇਹ ਮਾਲਟੇ ਦਾ ਬਾਗ ਵੇਖ ਰਹੇ ਹੋ, ਇੱਥੇ ਕੋਈ ਮਾਰ ਸਾਰਾ ਦਿਨ ਅਸਾਂ ਇਹੀ ਕੰਮ ਕਰਨਾ ਵੇ। ਦੋ ਤਿੰਨ ਮਹੀਨੇ ਦਾ ਕੰਮ ਹੈ। ਇਨਸ਼ਾਅੱਲਾ ਤੁਹਾਡੇ ਨਾਲ ਵੀਡੀਓ ਬਣਾ ਕੇ ਸ਼ੇਅਰ ਕਰਾਂ ਕਰਾਂਗੇ ਕਿਵੇਂ ਵੀਡੀਓ ਸਾਰਾ ਵਿੱਚ ਬੰਦ ਕਰ ਵਹਾਨੇ ਆ ਕਿਵੇਂ ਕੰਮ ਕਰੀਦਾ ਇਟਲੀ ਦੇ ਵਿੱਚ। ਸਹੀ ਹੈ। ਇਹ ਸੰਤਰੇ ਨੇ, ਇਹ ਕੈਂਚੀਆਂ ਸਾਨੂੰ ਦਿੱਤੀਆਂ ਨੇ, ਵੇਖੋ ਕਿਵੇਂ ਮਾਲਟੇ ਲਾਹੁੰਦੇ ਨੇ। ਸਹੀ। ਇਹ ਤਕਰੀਬਨ ਦੋ ਮਹੀਨੇ ਦਾ ਕੰਮ ਹੈ। ਇਨਸ਼ਾਅੱਲਾ ਅਸੀਂ ਤੁਹਾਡੇ ਨਾਲ ਵੀਡੀਓ ਸਾਰੀ ਸਾਂਝੀ ਕਰਾਂਗੇ। ਤੁਹਾਡਾ ਕੰਮ ਹੈ ਇਹਨੂੰ ਵੀਡੀਓ ਸਾਰਾ ਵੇਖਣਾ ਤੇ ਸ਼ੇਅਰ ਕਰਨਾ। ਸਹੀ ਹੈ। ਇੱਥੇ ਕਿਵੇਂ ਸਾਰਾ ਦਿਨ ਇਹੀ ਕੰਮ ਹੈ। ਅੱਜ ਦੋਸਤੋ ਤੁਹਾਨੂੰ ਸੱਟੀਆਂ ਹੁਣ ਬੀਨਸ ਕਿਹਦੇ ਚ ਭਰੀ ਦੇ ਨੇ। ਅੱਜ ਉਹ ਇੱਧਰ ਵੇਖਿਆ ਜੇ ਸੰਤਰੇ, ਇਹ ਬੀਨਸ ਜੀ, ਇਹ ਬੀਨਸ ਭਰਨੇ ਨੇ ਅਸਾਂ। ਸਹੀ ਹੈ। ਇਹਦੇ ਵਿੱਚ ਸਾਰੇ ਮਾਲਟੇ ਸੱਟੀ ਦੇ ਨੇ। ਇਹ ਵੇਖਿਆ ਜੇ। ਹਾਂ ਬਸ ਜੀ ਦੋਸਤੋ, ਆਜੋ ਤੁਹਾਨੂੰ ਬਾਗ ਵਿਖਾਉਂਦੇ ਹਾਂ ਅੱਜ। ਸਹੀ ਹੈ। ਬਾਗ ਵਿੱਚ ਕਿੰਨਾ ਮਾਲ ਜ਼ਿਆਦਾ, ਅਸੀਂ ਵੀ ਕੰਮ ਛੱਡ ਛੱਡਿਆ ਹੁਣ। ਆਹ ਵੇਖ ਰਹੇ ਹੋ ਮਾਲਟੇ ਦਾ ਕਿੰਨਾ ਬਗੇ- ਬਾਗ, ਫੁੱਲ ਮਾਲਟੇ ਭਰੇ ਨੇ।
ਬੇ ਭਾ ਕੰਮ ਆ ਇੱਥੇ,
ਤੇ ਹੂੰ
ਬਹੁਤ ਕੰਮ ਆ ਇੱਥੇ।
ਆਹ ਕੰਮ ਵੀ ਬਹੁਤ ਹੈ ਇੱਥੇ।
ਹੂੰ।
ਆਹ ਵੇਖ ਰਹੇ ਹੋ ਨਾ। ਆਹ ਮਾਸ਼ਾਅੱਲਾ ਵੇਖੋ ਬਾਗ ਚੈੱਕ ਕਰੋ। ਬਾਗ ਦੇ ਵਿੱਚ ਬੜੇ ਬੜੇ ਆ, ਬਹੁਤ ਵੱਡਾ ਬਾਗ ਹੈ। ਸਹੀ ਹੈ।
ਉਹ ਤਾਂ ਹੀ ਲੰਮਾ ਨਾ ਕਿੰਨਾ,
ਲੰਮਾ ਲੰਮਾ ਵੇਖਿਆ।
ਬਹੁਤ ਵੱਡੇ ਵੱਡੇ ਬਾਗ ਆ।
ਆ ਇਹ ਤੇ ਹੈ ਨੇ, ਇਹਦੇ ਤੋਂ ਵੱਡੇ ਵੀ ਹੈਨ ਬਾਗ।
ਹੂੰ।
ਤੁਹਾਨੂੰ ਇਨਸ਼ਾਅੱਲਾ ਅੱਜ
ਹੁਣ ਇੱਥੇ ਕੰਮ ਕਿੰਨਾ ਟਾਈਮ ਆ ਹੋਰ?
ਕੰਮ ਹੋ ਰਿਹਾ ਹੈ, ਜਨਵਰੀ ਤੱਕ ਕੰਮ ਹੈ। ਸਹੀ ਹੈ।
ਅੱਛਾ, ਜਨਵਰੀ ਤੱਕ ਕੰਮ ਚੱਲੂ ਹੁਣ।
ਇਨਸ਼ਾਅੱਲਾ ਫਿਰ ਹੋਰ ਵੀ ਬਹੁਤ ਜ਼ਿਆਦਾ ਬਾਗ ਨੇ।
ਹੂੰ।
ਤੁਹਾਨੂੰ ਇਨਸ਼ਾਅੱਲਾ ਵਹਾਂ ਦੇ ਸਾਰੀ ਵੀਡੀਓ ਦੇ ਵਿੱਚ ਕਿਵੇਂ ਕੰਮ ਕਰਦੇ ਨੇ ਇੱਥੇ ਜੀ। ਸਹੀ ਹੈ।
ਇਹ ਵੇਖ ਪਾ ਕੇ ਸਾਰਾ ਤੋੜ ਤਾ ਤੇ ਇੰਜੇ ਤੇ ਬੂਟਾ
ਦੇਖ।
ਅਸੀਂ ਹੀ ਬਣਾ। ਬਾਜੀ ਇਨਸ਼ਾਅੱਲਾ ਮਿਲਾਂਗੇ ਫਿਰ ਅਗਲੀ ਵੀਡੀਓ 'ਚ। ਓਕੇ ਜੀ।
ਵੀਡੀਓ ਨੂੰ ਲਾਈਕ ਸ਼ੇਅਰ ਨਹੀਂ ਕਰਵਾਉਣਾ ਬਾਈ?
ਆ ਲਾਈਕ ਸ਼ੇਅਰ ਕਰ ਦਿਓ ਬਸ, ਠੀਕ।
ਹਾਂ, ਕਿੰਨਾ ਕੁ ਕਰਾਉਣਾ ਇਹ ਵੀ ਦੱਸ ਦਿਓ।
ਇਹ ਆਪੇ ਕਰ ਹੜਨ।
ਕਰਨਗੇ?
ਹਾਂ, ਕਰ ਦੇਣ, ਚਲੋ।
ਠੀਕ ਆ।
ਚੱਲੀਏ।
ਚੱਲੋ ਫਿਰ ਚੱਲੀਏ ਅੱਜ ਘਰੇ। ਬੇਭਾਗ ਮਾਲਟਾ ਖਾਈਦਾ ਨਾ ਇੱਥੇ, ਕਿੰਨੇ ਖਾ ਗਏ ਮਾਲਟੇ ਅੱਜ ਦੇ?
ਮੇਰੇ ਨਾਲ ਖਾ ਗਏ ਹੋਣੇ, ਥੋਕ ਤੇ ਖਾ ਗਏ ਹੋਣੇ।
ਇਹ ਵੀ ਨਜ਼ਾਰਾ ਨਾ ਇੱਥੇ ਵੀ, ਮਾਲਟਾ ਵੀ ਖਾਈ ਚੱਲੋ ਬਣਾਈ।
ਭਰਨ।
ਉਹ ਦੇਖੋ ਬੀਨਸ ਭਰ ਕੇ ਥੱਕ ਗਏ ਬੰਦੇ। ਪੁੱਛ ਉਹਨਾਂ ਨੂੰ ਕਿੰਨੇ ਭਰੇ ਆ ਸੁਲੇਮਾਨ ਬਾਈ ਉਸਕੋ।
ਰਹਿਣ ਦੇ।
ਇਹ ਦੰਦੀਆਂ ਮੜਦਾ, ਉਹ ਨਾਲ ਦੇ ਨੂੰ ਲੈ ਜਾਣਾ, ਨਾਲ ਦਾ ਬੰਦਾ।
ਇਹ ਵੇਖੋ, ਇਹ ਬੀਨ ਨੇ ਜਿਹੜੇ ਅਸੀਂ ਕੰਮ ਕਰਕੇ ਭਰਨੇ ਆ। ਇਹ ਵੇਖਿਆ ਜੇ ਕਿਸੇ 'ਚ ਜ਼ਿਆਦਾ ਪਾਏ ਆ, ਕਿਸੇ 'ਚ ਪ- ਘੱਟ ਏ। ਹੈ ਹੀ ਅੱਧੇ ਅੱਧੇ ਭਰ ਕੇ ਧਰ ਕੇ ਬਸ ਦਿਹਾੜ ਪੂਰੀ ਕਰਕੇ ਨੱਸ ਜਾਂਦੇ ਨੇ ਜੀ। ਚੈੱਕ ਕਰ ਰਹੇ ਹੋ, ਇਹ ਬੀਨਸ ਨੇ ਜਿਹੜੇ ਸਾਰਾ ਦਿਨ ਭਰਨੇ, ਪੰਜੀ ਰੁਪਈਏ ਦਿੰਦੇ ਨੇ ਇੱਕ ਬੀਨਸ ਭਰਨ ਦਾ। ਦਿਨ ਵਿੱਚ ਚਾਰ ਭਰ ਹੱਟਦੇ ਨੇ, ਚਾਰ ਪੰਜ ਨਾਰਮਲ। ਇਹ ਮਾਲਟੇ ਜਾ ਰਹੇ ਜੀ ਜੀ ਬੀਨਸ ਦੇ ਉੱਤੇ ਚੁੱਕ ਕੇ।
ਉੱਤੋਂ ਅੱਛਾ ਨਜ਼ਾਰਾ ਦਿਖਾਉਣਾ ਵਾ। ਲੈ ਆਈ ਆਈ ਮੈਂ ਆਪਣਾ ਨਹੀਂ, ਬਟਨ ਬੰਦ ਨਾ ਕਰਦੀ। ਨਾਲ ਬੋਲ ਵੀ ਦਿਓ।
ਇਹ ਵੇਖੋ ਜੀ ਕਿੱਡਾ ਵੱਡਾ ਬਾਗ ਹੈ।
ਕਿੰਨੀਆਂ ਵੀਡੀਓ ਬਣੀਆਂ ਨੇ? ਚੱਲ ਚੰਗਾ ਹੋਇਆ ਭੈਣ, ਹੁਣ ਵਕਫੇ ਵਕਫੇ ਨਾਲ ਚਾੜਿਆ ਜੇ, ਤਰੱਕੀ ਕਰਕੇ ਨਾ ਆਰਾਮ ਆਰਾਮ ਨਾਲ ਚਾੜਿਆ ਜੇ ਤੇ ਇਹਨਾਂ ਨੂੰ ਇਹ ਫੇਮਸ ਹੋ ਗਈ ਨਾ। ਹੈਂ?
ਇਹ ਵੇਖੋ ਕਿੱਡੇ ਸੋਹਣੇ ਪਹਾੜ ਨੇ, ਕਿੱਡਾ ਸੋਹਣਾ ਵਿਊ ਆ ਰਿਹਾ।
ਕੱਲ ਨੂੰ ਫਿਰ ਅਗਾਂਹ ਚਾੜ ਦਿਆ ਜੇ ਕੰਮ ਬਹੁਤਾ ਵੀ ਨਾ ਵਹਾ।
ਨਹੀਂ, ਇਹ ਪਹਾੜੀਆਂ ਨੇ ਮਗਰ ਬੜੀਆਂ ਸੋਹਣੀਆਂ।
ਆਹੋ ਆਹੋ, ਲੈ ਹਾਂ ਚੌਰੀਆ, ਘਰ ਜਾ ਕੇ ਹੁਣ ਪਾਵਾਂਗਾ। ਚੀਮਾ ਜੀ, ਇਹ ਹੁਣ ਘਰ ਜਾ ਕੇ ਵਿੱਚ ਪਾਵਾਂਗਾ ਨਾਲਾ।
ਬੋਲ ਜਾ, ਬੋਲ ਜਾ।
ਇਹ ਸੁਲੇਮਾਨ ਭਾਜੀ, ਅਸੀਂ ਸਾਰੇ ਇਹਦੇ ਨਾਲ ਆਏ ਆ। ਲਗਜ਼ਰੀ ਕਾਰ ਆ ਸਾਡੀ। ਦੱਸੋ ਕਿਹੜੀ ਆ ਤਿੰਨਾਂ ਚੋਂ ਲਗਜ਼ਰੀ ਕਾਰ ਸਾਡੀ? ਗੈਸ ਕਰਕੇ ਤੁਸੀਂ ਕਮੈਂਟਾਂ 'ਚ ਦੱਸੋ।
ਚੀਮਾ ਸਾਹਿਬ, ਮਗਰੋਂ ਮੇਰੇ ਵੀ ਨਾ ਠੋਕ ਖੜੇ ਹੋ।
ਉਹ ਪਹਿਲਾਂ ਹੀ ਠੁੱਕੀ ਹੋਈ ਆ। ਇਹ ਆ ਸਾਡੀ ਸੁਲੇਮਾਨ ਭਾਜੀ ਦੀ ਲਗਜ਼ਰੀ ਕਾਰ, ਵੇਖੋ ਨਜ਼ਾਰੇ। ਦੇਖੋ ਕਿੰਨੀ ਵੱਡੀ ਕਾਰ ਹੈ। ਐਡੀ ਕਾਰ ਤੁਸੀਂ ਦੇਖੀ ਕਦੇ? ਦੇਖੀ?